ਪਿਆਰ ਹੋਇਆ ਫਿਰ ਕਦੇ?
ਪਿਆਰ ਤਾਂ ਹੋਇਆ ਵੀਰੇ ਯਾਰ, ਪਿਆਰ ਤਾਂ ਹੋਇਆ।
ਇੰਨਾ ਹੋ ਗਿਆ ਸਾਰੇ ਪਟਿਆਲੇ 'ਚ ਨੇ ਇੱਕ ਗੱਲ ਡਰ ਰੱਖੀ ਹੈ, ਮੇਰੀ ਸਨੈਪਚੈਟ ਵੈਰੀਫਾਈਡ ਹੋ ਗਈ, ਮੇਰੀ ਸਨੈਪਚੈਟ ਵੈਰੀਫਾਈਡ ਹੋ ਗਈ। ਇਹਨੇ ਸਾਡਾ ਲਹੂ ਪੀ ਰੱਖਿਆ।
ਯਾਰ ਗਾ ਚਾ ਚੜਿਆ ਹੋਇਆ।
ਬਾਈ ਜੀ ਤੀਆਂ ਕੀ, ਉੱਥੇ ਤਾਂ ਤੀਆਂ ਨਾਲੋਂ ਵੀ ਜ਼ਿਆਦੇ ਆ, ਉੱਥੇ ਤਾਂ ਮਾਹੌਲ ਹੀ ਦੂਜਾ ਗਾ, ਕਲੱਬ ਵਾਲਾ ਕਲੱਬ ਵਾਲਾ ਮਾਹੌਲ ਹੈ।
ਰਹਿੰਦਾ ਭਦੌੜ ਇਹ ਅਰਜਨ ਢਿੱਲੋਂ ਦੇ ਪਿੰਡ ਭਦੌੜ ਵਾਲਾ ਭਾਖੜੇ ਦਾ ਬੰਨ ਜੱਟੀ।
ਲੜਾਈ ਦੇ ਵਿੱਚ ਫਿਰ ਬਾਕਸਿੰਗ ਦਾ ਕਰਦੇ ਹੋ ਇਸਤੇਮਾਲ ਕਦੇ?
ਕਦੇ ਕਦੇ ਹੋ ਜਾਂਦਾ, ਹੋ ਜਾਂਦਾ, ਕਦੇ ਕਦੇ ਹੋ ਜਾਂਦਾ। ਹਾਂ।
ਅੱਛਾ,
ਕੋਈ ਤਿੰਨ ਪੰਜ ਕਰੇ ਫਿਰ ਕਰਨਾ ਪੈਂਦਾ।
ਛਾਪਰੀ ਜ਼ਿਆਦਾ ਪਸੰਦ ਆਉਂਦੇ ਨੇ, ਸਾਡੇ ਵਰਗੇ ਕਿੱਥੇ ਆਉਂਦੇ ਨੇ ਯਾਰ।
ਇਹਨੂੰ ਹਰੇਕ ਨਾਲ ਹੁੰਦਾ, ਇਹਨੂੰ ਨਹੀਂ ਕਿਸੇ ਨਾਲ ਹੁੰਦਾ।
ਨਹੀਂ ਯਾਰ, ਇੰਨਾ ਸੋਹਣਾ ਸੁਨੱਖਾ ਮੁੰਡਾ, ਰਿਸ਼ਤਾ ਦੇਖ ਲਓ ਬਾਈ ਜੇ ਕੋਈ ਹੈਗਾ ਨਾ ਸੋਹਣੀ ਸੁਨੱਖੀ ਕੁੜੀ।
ਵਿਆਹ ਤੋਂ ਪਹਿਲੀ ਛੱਤਰ ਖਾ ਰਿਹਾ। ਹਾਂ।
ਪੈਸੇ ਯਾਰ, ਪੈਸੇ ਤਾਂ ਚਾਹ ਪੀਣ ਨੂੰ ਨਹੀਂ ਹੁੰਦੇ ਸਾਡੇ ਕੋਲੇ, ਅਸੀਂ ਹੁਣ ਪੈਸੇ ਸਨੈਪਚੈਟ ਤੇ ਕਰਾ। ਹੁਣ ਅਸੀਂ ਇਕੱਠੇ ਹੀ ਰਹਿੰਦੇ ਸਾਰੇ, ਕਲਾਸ ਵੀ ਇਕੱਠੇ ਲਾਉਣੀ, ਖਾਣਾ ਪੀਣਾ ਵੀ ਇਕੱਠੇ ਨੇ, ਆਹ ਕੰਮ ਵੀ ਅਸੀਂ ਇਕੱਠੇ ਕਰ ਰਹੇ ਹਾਂ ਤੁਹਾਡੇ ਵਾਲਾ। ਇਸ ਤੋਂ ਬਾਅਦ ਗੇੜਾ ਗੂੜਾ ਕੱਢਣੇ ਉਹ ਵੀ ਇਕੱਠੇ।
ਉਨੱਤੀ ਦਾ ਪਾਉਣੇ ਹੁੰਦੇ ਆ, ਫਿਰ ਤੀਹ ਦਾ ਨਹੀਂ, ਫਿਰ
ਬਈ ਤੀਹਾਂ ਦਾ ਯਾਰ ਕਹਿੰਦੇ ਪੰਪ ਵਾਲੇ ਨੇ ਸੈੱਟ ਕਰਕੇ ਰੱਖਿਆ ਹੁੰਦਾ, ਫਿਰ ਅਸੀਂ ਇੱਕ ਘੱਟ ਪਾਉਣੇ ਹੁੰਦੇ।
ਬੇਬੇ ਨੂੰ ਪਸੰਦ ਆਈ
ਉਹੀ ਰੱਖ ਲਓ।
ਜੱਟ ਦਾ ਤੇ ਉਹਦੇ ਨਾਲ ਵਿਆਹ ਹੋਊਗਾ,
ਵਿਆਹ ਹੋਊਗਾ। ਸਹੀ ਗੱਲ ਹੈ ਵੀਰੇ। ਸਾਈਨ ਆਪਣੇ ਆਪ ਹੀ ਕਰ ਲਈ ਸੀ ਸਰ ਦੇ, ਤੇ ਉਸ ਤੋਂ ਬਾਅਦ ਸਰ ਨੇ ਪ- ਪਛਾਣ ਲਿਆ, ਤੇ ਉਹ ਤੋਂ ਬਾਅਦ ਕੁੱਟ ਇੰਨੀ ਪਈ ਨਾ, ਇੰਨੇ ਜ਼ਿਆਦੇ ਪਈ, ਸਾਰੇ ਸਾਰੇ ਹੱਸਣ ਮੇਰੇ ਤੇ।
ਪਈ ਆ ਕੁੱਟ ਪਈ ਆ।
ਕੁੱਟ ਤਾਂ ਸਕੂਲ 'ਚ ਵੀਰੇ ਆਪਾਂ ਹੀ ਆ ਟੌਪ ਨੰਬਰ ਤੇ ਜਿਹੜੇ ਕੁੱਟ ਖਾਣ ਵਾਲੇ ਸੀ।
ਪਰਚੀਆਂ ਲੈ ਕੇ ਗਏ ਹੋਗੇ ਤੇ ਬਣਾ ਕੇ?
ਪਰਚੀ ਤਾਂ ਨਹੀਂ, ਅੱਗੇ ਆਪਣੇ ਹੁਸ਼ਿਆਰ ਮੁੰਡਾ ਸੀ, ਉਹਨੂੰ ਕਹਿ ਦਿੰਦੇ ਐਗਜ਼ਾਮ ਕਰਾਣਾ ਕਰਾ ਦੇ, ਨਹੀਂ ਤਾਂ ਤੈਨੂੰ ਬਾਹਰ ਜਾ ਕੇ ਕੁੱਟ ਦੇਣਾ।
ਬਾਈ ਦਾ ਚੈਨਲ ਸ਼ੱਕਰਪਾਰਾ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ?
ਸ਼ੱਕਰਪਾਰਾ ਕਰ ਲਓ, ਸਬਸਕ੍ਰਾਈਬ ਨਹੀਂ ਕਿਸੇ ਨੇ ਕਰਨਾ। ਪਹਿਲੀ ਵਾਰ ਦੇ ਵਿੱਚ ਹੀ ਫਸ ਗਿਆ ਸੀਗਾ, ਮੈਡਮ ਨੇ ਕੁੱਟਿਆ ਬਾਹਲਾ ਮੈਨੂੰ, ਮੈਂ ਨਹੀਂ ਫਿਰ ਕਦੇ ਮੁੜ ਕੇ ਪਰਚੀ ਲੈ ਕੇ ਗਿਆ। ਮੈਂ ਕਿਹਾ ਨਾ ਵੀ ਭਰਾਵਾ, ਸੱਠ ਪੈਂਹਠ ਦੇ ਵਿੱਚ ਜਰ ਜੂ ਕੰਮ, ਪਰਚੀ ਨਹੀਂ ਲੈ ਕੇ ਜਾਣੀ।
ਨਹੀਂ ਲੈ ਕੇ ਜਾਣੀ।
ਸਨੈਪਾਂ ਬਣ ਰਹੀਆਂ ਨੇ ਸਾਡੇ ਸ਼ੋਅ ਦੀਆਂ। Out Route Gedi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਫਿਰ ਤੋਂ ਆਪਾਂ ਗੇੜੀ ਰੂਟ ਸ਼ੋਅ ਦੇ ਵਿੱਚ ਪਹੁੰਚ ਗਏ ਹਾਂ। ਬਾਈ ਹੋਰੀ ਖੜੇ ਨੇ ਕੁੰਡੀਆਂ ਮੁੱਛਾਂ, ਕਿੱਦਾਂ ਫਿਰ ਠੀਕ ਠਾਕ?
ਵਧੀਆ ਬਾਈ, ਸਭ ਵਧੀਆ।
ਫਿਰ ਪੂਰਾ ਮਾਹੌਲ
ਵਧੀਆ ਵਧੀਆ ਬਾਈ, ਪੂਰਾ ਵਧੀਆ।
ਚੱਲ ਮਾਹੌਲ ਚੱਲ ਰੂਟ ਦੇ ਉੱਤੇ ਫਿਰ ਬਾਈ ਕਿੱਦਾਂ ਨਜ਼ਾਰੇ ਆ ਰਹੇ?
ਚੱਲ ਚੱਲ ਬਾਈ, ਪੂਰਾ ਚੱਲ ਕਰਦੇ।
ਨਜ਼ਾਰੇ ਪੂਰੇ ਬਾਈ, ਬਸ ਦੇਖੀ ਜਾਂਦੇ ਆ ਦੁਨੀਆ ਆਸਾ ਪਾਸਾ, ਸਮਾਨ ਚੱਲਦੇ ਆ ਪੂਰੇ ਬਾਈਆਂ ਦੇ, ਮੁੱਛਾਂ ਤਾਂ ਹੀ ਖੜੀਆਂ।
ਹਾਂ ਹਾਂ ਬਾਈ, ਅਸੀਂ ਬਈ ਬਸ ਹੁਣ ਕਲਾਸ ਲਾ ਕੇ ਨਿਕਲੇ ਆ, ਖਾਣੇ ਪੀਣੇ ਕੁਛ, ਫਿਰ ਗੇੜੀਆਂ ਧੀਆਂ ਯੂਨੀਵਰਸਿਟੀ ਜਾਂਦੇ ਆ, ਚਾਹ ਪਾਣੀ ਪੀ ਕੇ ਪੜ੍ਹਦੇ ਆ, ਲੈਕਚਰ ਲੁਕਚਰ ਲਾਉਣੇ ਆ।
ਲਾਓ ਉੱਥੇ ਲਾਓਗੇ ਫਿਰ ਮਹਿਫਲ?
ਉਹ ਯੂਨੀਵਰਸਿਟੀ ਅੱਜ ਉਹ ਚੱਲੀ ਜਾਂਦਾ ਨਾ ਆਪਣਾ ਐਮ ਬੀ ਏ ਚ ਪ੍ਰੋਗਰਾਮ ਜਾਂ ਚੱਲੀ ਜਾਂਦਾ, ਉੱਥੇ ਫਿਰ ਮਾਹੌਲ ਪੂਰਾ ਸੈੱਟ ਆ। ਰਾਤ ਨੂੰ ਰਾਤ ਨੂੰ ਡੀਜੇ ਨਾਈਟ ਹੈ, ਤਾਂ ਫਿਰ ਕਰਾਂਗੇ ਕੁਛ ਨਾ ਕੁਛ, ਨਜ਼ਾਰੇ ਲਵਾਂਗੇ।
ਅੱਜ ਪੂਰੀ ਡੀਜੇ ਨਾਈਟ ਦੀ ਤਿਆਰੀ ਚੱਲ ਰਹੀ ਹੈ।
ਹਾਂ ਬਾਈ, ਪੂਰੀ ਪੂਰੀ ਪੂਰਾ ਮਾਹੌਲ ਆ। ਦੇਖੋ ਕੱਲ ਵੀ ਜਾ ਕੇ ਆਏ ਆਪਾਂ ਤਾਂ।
ਅੱਛਾ, ਤੀਆਂ ਵਰਗਾ ਚਾ ਚੜਿਆ ਹੋਇਆ।
ਬਾਈ ਜੀ ਤੀਆਂ ਕੀ, ਉੱਥੇ ਤਾਂ ਤੀਆਂ ਨਾਲੋਂ ਵੀ ਜ਼ਿਆਦੇ ਆ, ਉੱਥੇ ਤਾਂ ਮਾਹੌਲ ਹੀ ਦੂਜਾ ਗਾ, ਕਈ ਹੁੰਦਾ ਉਹ ਕਲੱਬ ਵਾਲਾ ਕਲੱਬ ਵਾਲਾ ਮਾਹੌਲ ਹੈ, ਤੀਆਂ ਤੂਆਂ ਵਾਲਾ ਕਾਹਨੂੰ ਹੈ।
ਬਈ ਯਾਰ ਵੇਲੀ ਸਾਰੇ?
ਸਾਰੇ ਯਾਰ ਬੇਲੀ ਬਾਈ ਇੱਥੇ।
ਕੀ ਨਾਮ ਨੇ, ਨਾਮ ਦੱਸ ਦਿਓ ਤੁਹਾਡੇ।
ਬਾਈ ਮੇਰਾ ਨਾਂ ਤਾਂ ਇੰਦਰਵੀਰ ਹੈ।
ਮੇਰਾ ਬਰੋਕ ਬਾਈ।
ਹਾਂ ਵੀ।
ਬਰੋਕ ਲੈਸਨਰ?
ਨਹੀਂ ਨਹੀਂ, ਅਮਰੀਕਨ ਬਰੋਕ ਬਾਈ।
ਅਮਰੀਕਨ ਬਰੋਕ।
ਅਮਰੀਕਨ।
ਇਹ ਨਾਮ ਦੇ ਪਿੱਛੇ ਕੀ ਰਾਜ ਆ?
ਬਈ ਅਮਰੀਕਾ ਦਾ ਬਰਥ ਆ ਮੇਰਾ।
ਅੱਛਾ।
ਹੂੰ।
ਤਾਂ ਕਰਕੇ ਲੋਕ ਘਰਦਿਆਂ ਨੇ ਨਾਮ ਹੀ ਅਮਰੀਕਾ ਵਾਲਾ।
ਹਾਂ, ਅਮਰੀਕਾ ਵਾਲੇ ਬਈ।
ਅਮਰੀਕਨ ਬੋਰਨ ਆ, ਪਰ ਲੱਗਣਾ ਕਾਂਸਟੇਬਲ ਆ।
ਰਹਿੰਦਾ ਭਦੌੜ ਆ ਇਹ, ਅਰਜਨ ਢਿੱਲੋਂ ਦੇ ਪਿੰਡ ਭਦੌੜ ਵਾਲਾ, ਭਾਖੜੇ ਦਾ ਬੰਨ ਜੱਟੀ ਹੈ।
ਸੁਣਾਓ ਫਿਰ ਗਾਣਾ।
ਨਹੀਂ ਨਹੀਂ, ਗਾਣਾ ਤਾਂ ਨਹੀਂ ਆਉਂਦਾ ਬਈ ਯਾਰ, ਪੜ੍ਹਦੀ ਆ ਨਾ ਬਈ, ਗਾਣਿਆਂ 'ਚ ਸਾਡਾ ਧਿਆਨ ਹੀ ਨਹੀਂ ਯਾਰ, ਪੜ੍ਹਾਈ 'ਚ ਹੀ ਧਿਆਨ ਆ।
ਤੇ ਯਾਰਾਂ ਦੋਸਤਾਂ ਦੇ ਉੱਤੇ ਕਿੰਨਾ ਕੁ ਮਾਣ ਆ ਬਈ?
ਪੂਰਾ ਹੀ ਬਈ। ਆਪਦੇ ਇੱਕ ਉਹ ਆ ਗਿਆ ਪਹਿਲਵਾਨ ਸਾਡਾ ਯਾਰ, ਇੱਧਰ ਆ ਪਹਿਲਵਾਨ ਬਾਈ ਨੂੰ।
ਬਾਕਸਰ।
ਉਹ ਬਾਕਸਰ ਆ ਬਾਈ ਯਾਰ।
ਕੀ ਨਾਮ ਆ ਬਾਕਸਰ ਸਾਹਿਬ?
ਬਾਕਸਰ ਨਾਮ ਦਾ ਹੈਗਾ ਗੁਰਕੀਰਤ ਸਿੰਘ।
ਲੰਬੇ ਬਹੁਤ ਹੋ ਜਾਓਗੇ ਮੇਰੇ।
ਤਾਂ ਹੀ ਨੀਚੇ ਗੜ ਗਿਆ। ਹੋਰ ਠੀਕ ਆ?
ਵਧੀਆ ਵਧੀਆ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੀਰਤ ਹੈ ਵੀਰੇ।
ਕਿਰਤ, ਕਿੱਥੋਂ ਬਿਲੋਂਗ ਕਰਦੇ ਹੋ ਬਈ?
ਮੈਂ ਸੁਨਾਮ ਸ਼ਹਿਰ।
ਸੁਨਾਮ ਤੋਂ। ਬਾਕਸਰ ਸਾਹਿਬ, ਕਦੇ ਪਿਆਰ ਹੋਇਆ?
ਨਾ ਵੀਰੇ।
ਕਦੇ ਨਹੀਂ ਹੋਇਆ? ਦੇਖ ਲਓ ਬਈ, ਇਹ ਕੀ ਕਹਿ ਰਹੇ ਨੇ, ਕਹਿੰਦੇ ਮੈਨੂੰ ਕਦੇ ਪਿਆਰ ਨਹੀਂ
ਨਹੀਂ ਕਰਦਾ ਇਹ, ਬਸ ਸਿੱਧਾ ਹੀ
ਵੇ ਕੋਟ ਮਾਰ ਕੋਟਾ ਲਈ ਗੱਲ।
ਫਰੈਂਡਸ ਕਰਦਾ ਬਸ ਇਹ, ਮਾਰ ਕੁੱਟ ਵਾਲਾ ਕੰਮ ਆ, ਲੜਾਈਆਂ ਨੂੰ ਸਾਰਨ ਮੂਹਰੇ ਬਾਈ।
ਲੜਾਈ ਦੇ ਵਿੱਚ ਫਿਰ ਬਾਕਸਿੰਗ ਦਾ ਕਰਦੇ ਹੋ ਇਸਤੇਮਾਲ ਕਦੇ?
ਕਦੇ ਕਦੇ ਹੋ ਜਾਂਦਾ, ਹੋ ਜਾਂਦਾ, ਕਦੇ ਕਦੇ ਹੋ ਜਾਂਦਾ।
ਹੋ ਜਾਂਦਾ।
ਹਾਂ।
ਅੱਛਾ।
ਜੋ ਕੋਈ ਤਿੰਨ ਪੰਜ ਕਰੇ ਫਿਰ ਕਰਨਾ ਪੈਂਦਾ।
ਤਿੰਨ ਪੰਜ ਕਰੇ, ਚਲੋ ਪਿਆਰ ਮੁਹੱਬਤ ਵਾਲੀ ਸਾਈਡ ਵੀ ਰਹਿਣਾ ਆਪਾਂ ਨੇ।
ਉਹ ਹਲੇ ਉਮਰ ਨਹੀਂ ਹੈਗੀ, ਹਲੇ ਪੜ੍ਹ ਲਈਏ, ਕੁਛ ਬਣ ਜਾਈਏ, ਫੇਰ ਕਰਾਂਗੇ।
ਬਾਈ, ਹੋਇਆ ਫਿਰ ਕਦੇ ਪਿਆਰ?
ਨਾ ਯਾਰ, ਪਿਆਰਾਂ ਪੂਰਾਂ ਚ ਕੀ ਰੱਖਿਆ ਹੈ?
ਸਹੇਲੀ ਨਹੀਂ ਹੈਗੀ ਕੋਈ ਵੀ ਯਾਰ?
ਨਾ, ਸਹੇਲੀ ਸੂਲੀ ਕਿੱਥੇ, ਸਹੇਲੀ ਸੂਲੀ ਕਿੱਥੇ ਬਸ।
ਸਾਡੀਆਂ ਸਹੇਲੀਆਂ ਹੁਣ।
ਕੁ- ਕੁੜੀ ਕੁੜੀਆਂ ਨੂੰ ਬਈ ਕਿਹੋ ਜਿਹੇ ਮੁੰਡੇ ਪਸੰਦ ਹੁੰਦੇ ਨੇ?
ਉਹੀ ਤਾਂ ਪਤਾ ਨਹੀਂ।
ਸਾਡੇ ਵਰਗੀ ਪਸੰਦ ਨੇ, ਪਰ ਅਸੀਂ ਕਰਦੇ ਨਹੀਂ ਕੁੜੀਆਂ ਨੂੰ ਸਾਡੇ ਵਰਗੇ। ਹੁਣ ਸਾਥੋਂ ਸੋਹਣਾ
ਲਵੇ ਆਇਓ ਥੋੜਾ ਜਿਹਾ, ਲਵੇ ਆਇਓ, ਲਵੇ ਆਇਓ, ਲਵੇ ਆਇਓ।
ਛਾਪਰੀ ਜ਼ਿਆਦਾ ਪਸੰਦ ਆਉਂਦੇ ਨੇ ਕੁੜੀਆਂ ਨੂੰ, ਛਾਪਰੀ ਜ਼ਿਆਦਾ ਪਸੰਦ ਆਉਂਦੇ ਨੇ, ਸਾਡੇ ਵਰਗੇ ਕਿੱਥੇ ਆਉਂਦੇ ਨੇ ਯਾਰ।
ਬਈ ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਚਾਂਦਪੁਰੇ ਤੋਂ, ਹਰਿਆਣੇ ਤੋਂ।
ਆਹਾ, ਚੰਦ ਹੀ ਚੜਿਆ ਪਿਆ ਜਮਾਂ ਹੀ ਮੁੰਡੇ।
ਹਾਂ, ਚੰਦ ਹੀ ਚੜਿਆ ਪਿਆ ਫਿਰ।
ਚੰਦ ਵੀ ਚੜਾਉਣਾ ਵੀ ਹੈ ਚੰਦ ਨੇ, ਇਹਨੇ ਥੋੜੇ ਦਿਨਾਂ ਤੱਕ ਚੰਦ ਚੜਾਉਣਾ।
ਦੇਖੀ ਕੋਈ ਹੋਰ ਹੀ ਨਾ ਚੰਦ ਚੜਾ ਦੀ ਭਰਾ।
ਆ ਯਾਰ, ਤੁਹਾਡੇ ਹੁੰਦੇ ਕਿੱਥੇ ਚੰਦ ਚੜਾ ਦਾਂਗੇ, ਤੁਸੀਂ ਹੈਗੇ ਹੋ ਚੰਦ ਚੜਾਉਣ ਨੂੰ।
ਬਾਅਦ 'ਚ ਹੀ ਪਤਾ ਲੱਗੂ ਵੀ ਚੰਦ ਚੜ ਗਿਆ ਚਾਂਦਪੁਰੇ 'ਚ।
ਹੋਇਆ ਫਿਰ ਪਿਆਰ ਕਦੇ?
ਨਾ, ਕਾਹਨੂੰ ਹੋਇਆ ਪਿਆਰ ਪਿਊਰ, ਕਿੱਥੇ ਪਿਆਰ ਪਿਊਰ ਕਰਨ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ ਨਾ ਯਾਰ।
ਆਜੋ ਆਜੋ ਆਜੋ। ਅਬ ਗਾਜਰ ਮੂਲੀ ਵਾਂਗੂ ਪਿਆਰ ਕਰੀ ਜਾਂਦੇ ਹੋ ਤੁਸੀਂ?
ਐਂ ਹੋ ਜਾਂਦਾ ਪਿਆਰ ਦਾ।
ਮਾਸਟਰਾਂ ਨਾਲ ਪਿਆਰ ਹੁੰਦਾ।
ਮਾਸਟਰਾਂ ਨਾਲ ਪਿਆਰ ਹੁੰਦਾ ਇਹਨੂੰ, ਮਾਸਟਰਾਂ ਨਾਲ। ਫਿਊਚਰ ਇਹਦੇ ਤਾਕੜੇ ਨੇ।
ਇਹ ਤਾਂ ਬੰਦਾ ਹੈ, ਸਾਥੀ ਸਾਥੀ ਹੁੰਦੀ ਆ।
ਕੀ ਕਹਿ ਰਹੇ ਹੋ?
ਇਹਨੂੰ ਹਰੇਕ ਨਾਲ ਹੁੰਦਾ, ਇਹਨੂੰ ਨਹੀਂ ਕਿਸੇ ਨਾਲ ਹੁੰਦਾ।
ਨਹੀਂ ਯਾਰ, ਇੰਨਾ ਸੋਹਣਾ ਸੁਨੱਖਾ ਮੁੰਡਾ, ਰਿਸ਼ਤਾ ਦੇਖ ਲਓ ਬਾਈ ਜੇ ਕੋਈ ਹੈਗਾ ਨਾ ਸੋਹਣੀ ਸੁਨੱਖੀ ਕੁੜੀ।
ਮਾਸਟਰ ਨੂੰ ਪਸੰਦ, ਮਾਸਟਰ ਨੂੰ ਜ਼ਿਆਦਾ ਪਸੰਦ ਆਉਂਦਾ ਇਹ।
ਮਾਸਟਰ ਨੂੰ ਜ਼ਿਆਦਾ ਪਸੰਦ।
ਪ੍ਰੋਫੈਸਰਾਂ ਦੀ ਪਸੰਦ ਆ ਇਹ, ਸਾਰਿਆਂ ਨਾਲ ਹੱਸਦਾ ਖੇਡਦਾ, ਸਾਰੇ ਪ੍ਰੋਫੈਸਰ ਸਾਥੀ ਸਾਥੀ ਕਰਦੇ ਆ ਇਹਨੂੰ।
ਬਈ ਇਹ ਸਿੱਖੀ ਬਹੁਤ ਸੋਹਣੀ ਸੰਭਾਲ ਕੇ ਰੱਖੀ ਹੈ ਤੁਸੀਂ ਯਾਰ।
ਧੰਨਵਾਦ ਬਾਈ ਯਾਰ।
ਲੋਕ ਤੁਸੀਂ ਦੋਸਤਾਂ ਨੂੰ ਵੀ ਕਹੋ ਪੱਗਾਂ ਪੁੱਗਾਂ ਬੰਨ।
ਚਿੱਤ ਕਰੇ ਕੇਸ ਰੱਖ ਲਵਾਂ ਫੇਰ ਤੁਸੀਂ ਰੱਖਣੇ ਆ ਬਾਈ ਕੇਸ ਹੁਣ ਦਾੜੀ ਮੁੱਛਾਂ ਤੇ।
ਰੱਖਣਗੇ ਹੌਲੀ ਹੌਲੀ, ਜਦੋਂ ਕੁਛ ਲੱਗ ਲੁੱਗ ਜਾਣ ਕਹਿੰਦੇ ਫਿਰ ਪੱਗ ਪੁੱਗ ਬੰਨਿਆ ਕਰਾਂਗੇ।
ਪਿੰਡ ਦੇ ਵਿੱਚ ਫਿਰ ਬਾਈ ਚੜਾਈ ਆ ਕਿ?
ਬਸ ਠੀਕ ਆ ਬਾਈ, ਕੰਮ ਵਧੀਆ।
ਵਧੀਆ।
ਆਂਢੀ ਗੁਆਂਢੀ ਠੀਕ ਨੇ?
ਜਮਾ ਜਮਾ ਲੋਟ ਬਾਈ ਸਾਰੇ।
ਵਧੀਆ, ਸੋਹਣੇ, ਵਧੀਆ ਨੇ?
ਵਧੀਆ ਵਧੀਆ ਬਾਈ।
ਰਿਸ਼ਤਾ ਵਧੀਆ ਉਹਨਾਂ ਦੇ ਨਾਲ?
ਰਸਤਾ ਫੁੱਲ ਬਾਈ, ਆਂਢੀ ਗੁਆਂਢੀ ਤਾਂ।
ਇਹਦੀ ਇਹਦੀ ਸਨੈਪਚੈਟ ਵੈਰੀਫਾਈਡ ਆ।
ਆਪਣਾ ਸਨੈਪਚੈਟ ਸੱਚ ਨਾਲ।
ਨਾਮ ਦੱਸ ਦਿਓ ਫਿਰ ਛੇਤੀ।
ਅਮਰੀਕਨ ਬਰੋਕ ਬਾਈ, ਕਹਿ ਦਿਓ ਬਾਈ ਸਬਸਕ੍ਰਾਈਬ ਕਰਿਓ ਆਪਣਾ।
ਅਮਰੀਕਨ ਬਰੋਕ ਬਾਈ ਨੂੰ ਸਬਸਕ੍ਰਾਈਬ ਕਰ ਲਓ।
ਇਹਨੂੰ ਮਹੀਨਾ ਹੋ ਗਿਆ, ਸਾਰੇ ਪਟਿਆਲੇ 'ਚ ਨੇ ਇੱਕ ਗੱਲ ਉਡਾ ਰੱਖੀ ਹੈ, ਮੇਰੀ ਸਨੈਪਚੈਟ ਵੈਰੀਫਾਈਡ ਹੋ ਗਈ, ਮੇਰੀ ਸਨੈਪਚੈਟ ਵੈਰੀਫਾਈਡ ਹੋ ਗਈ। ਇਹਨੇ ਸਾਡਾ ਲਹੂ ਪੀ ਰੱਖਿਆ।
ਮੈਨੂੰ ਲੱਗਦਾ ਇੰਨਾ ਪ- ਵਿਆਹ ਦਾ ਨਹੀਂ ਚਾਅ ਚੜਨਾ ਬਾਈ ਨੂੰ ਜਿੰਨਾ ਇਸ ਨੇ।
ਆਪਾਂ ਤੁਹਾਡਾ ਪ੍ਰਮੋਸ਼ਨ ਕਰਾਂਗੇ ਬਾਈ। ਹੋਰ ਬਾਈ, ਆਪਣਾ ਤਾਂ ਨਿਆਰਾ ਹੀ ਬੜਾ Snapchat Free promotion ਕਰਾਂਗੇ ਬਾਈ ਆਪਾਂ।
Promotion free, promotion free.
ਆਹ ਦੇਖੋ।
ਦੇਖੋ ਜੀ, ਸਨੈਪਚੈਟ ਆਪਣਾ ਵੈਰੀਫਾਈ ਹੋ ਗਿਆ, ਸਾਰਾ ਲੱਗ ਚੁੱਕਿਆ।
ਪਾਰਟੀ ਲਿੱਤੀ ਫਿਰ ਇਸ ਗੱਲ ਦੀ ਤੁਸੀਂ?
ਚੱਲਣੀ ਹੈ ਬਾਈ ਬਸ ਹੁਣ।
ਹਲੇ ਦੇਣੀ ਆ।
ਉੱਥੇ ਸਾਹਮਣੇ ਕਰਾਂਗੇ ਬਾਈ ਦੋ ਘੁੱਟ ਤੇ।
ਦੋ ਘੁੱਟ ਚਾਹ, ਚਾਹ ਹੀ ਪੀਣੀ ਆ।
ਚਾਹ ਵੀ ਬਾਈ, ਚਾਹ ਬਾਈ, ਕੇਸਰ ਚਾਹ ਪਿਆਵਾਂਗੇ।
ਵੀਰੇ, ਪੰਜਾਬ, ਪੰਜਾਬੀ, ਪੰਜਾਬੀਅਤ ਦੇ ਨਾਲ ਕਿੰਨਾ ਕੁ ਪਿਆਰ ਆ?
ਪੂਰਾ ਬਾਈ।
ਬਹੁਤ ਪਿਆਰਾ ਬਾਈ।
ਨਾ ਹੀ ਅਮਰੀਕਾ ਵਾਲਾ ਬਾਈ, ਬੋਲਦੇ ਤਾਂ ਪੰਜਾਬੀ ਹੀ ਆ ਅਸੀਂ, ਪਿਆਰ ਤਾਂ ਸਾਡਾ ਪੰਜਾਬੀ ਨਾਲ ਹੀ ਆ।
ਇਹਦਾ ਕਲਾਸ ਲਿਖਦਾ ਪੰਜਾਬੀ ਚ।
ਊੜਾ ਆੜਾ ਆਂਦਾ ਫਿਰ? ਊੜਾ
ਟੈਟੂ ਬਣੇ ਵੇ ਸਾਰੇ ਪਿੰਡ ਤੇ ਊੜੇ ਆੜੇ।
ਦਿਖਾ ਦੇ, ਦਿਖਾ ਦੇ ਖੋਲ।
ਊੜਾ ਆੜਾ ਸੁਣਾ ਦਿਓ ਫਿਰ ਥੋੜਾ।
ਊੜਾ ਆੜਾ ਹੁਣ ਬਾਈ ਯਾਰ ਕਲਾਸ ਲਾਉਣੀ ਅਸੀਂ, ਇਸ ਤੋਂ ਬਾਅਦ ਫਿਰ ਕਲਾਸ ਚ ਊੜਾ ਆੜਾ ਹੀ ਆਈ ਜਾਊ ਸਾਨੂੰ।
ਇਹ ਵੀ ਆ ਨਹੀਂ ਔਖਾ ਹੈ ਕੰਮ ਬਾਈ। ਇਹ ਗਾਣੇ ਕਿਤੇ ਸੁਣਦੇ ਹੋ?
ਗਾਣੇ ਬਾਈ ਜਿਹੜਾ ਵਧੀਆ ਲੱਗ ਜੇ ਬਸ, ਜਿੰਮ ਜੁੰਮ ਵਾਲੇ ਗਾਣੇ ਸੁਣ ਲਈਦੇ ਆ।
ਅੱਛਾ, ਅੱਜ ਕੱਲ ਕਿਹੜਾ ਫੇਵਰੇਟ ਚੱਲ ਰਿਹਾ?
ਅੱਜ ਕੱਲ
ਅੱਖਾਂ ਮੂਹਰੇ ਕੌਣ ਘੁੰਮਦਾ ਹੈ? ਸਾਰੇ ਹੀ ਸੁਣਦੇ ਆ ਬਾਈ ਗਾਣੇ ਅਸੀਂ। ਹੁਣ ਗਾਣੇ ਰੋਕ ਦੇਣੇ ਆ ਬਾਈ, ਅਸੀਂ ਪੜਿਆ ਕਰਨਾ ਯਾਰ।
ਘਰ ਵਾਲੀ ਦੇ ਵਿੱਚ ਕੀ ਕੀ ਕੁਆਲਿਟੀਆਂ ਚਾਹੀਦੀਆਂ ਨੇ?
ਘਰ ਵਾਲੀ ਬਸ ਥੱਪੜ ਵਾਲੇ ਲਾਉਂਦੀ ਆ ਬਾਈ ਕਦੇ ਕਦੇ।
ਉਹ ਕਹਿੰਦਾ ਕੀ?
Married, married, married.
Married ਹੋ ਜਾਣਾ ਬਾਈ ਬਸ ਮੈਂ ਥੋੜੇ ਟਾਈਮ 'ਚ ਹੀ।
ਇਹਦੇ ਇਹਨੇ ਆਪਦੇ
ਇਹ ਵਿਆਹ ਤੋਂ ਪਹਿਲੀ ਛੱਤਰ ਖਾ ਰਿਹਾ ਹਾਂ।
ਕਿੰਨਾ ਕੁ ਪਿਆਰ ਆ ਫਿਰ ਭਾਬੀ ਦੇ ਨਾਲ?
ਪੂਰਾ ਬਾਈ, ਫੁੱਲ।
ਇੱਕ ਵਾਰ ਕੈਮਰੇ ਮੂਹਰੇ।
ਬਹੁਤ। ਕੀ ਕਵਾਂ ਬਾਈ?
ਪਿਆਰ ਤਾਂ ਬਹੁਤ ਆ ਬਈ ਇਹਨੂੰ।
ਪਿਆਰ ਬਹੁਤ ਆ ਬਾਈ ਸਾਰਿਆਂ ਨਾਲ ਹੀ।
ਨਾਮ ਵੀ ਦੱਸ ਦਿਓ ਫਿਰ।
ਨਾ ਦਾ ਬਾਈ ਕਾਹਨੂੰ ਦੱਸਣਾ ਹੁਣ ਯਾਰ, ਤੂੰ ਟੰਬੇ ਪਾਉਣੇ ਨਾ ਦੱਸ ਕੇ।
ਵਿਆਹ ਕਦੋਂ ਕਰਾ ਰਹੇ ਹੋ?
ਵਿਆਹ ਬਸ ਬਾਈ ਜਦੋਂ ਮੰਨ ਕੇ ਮੇਰੇ ਡੈਡੀ।
ਅੱਛਾ, ਡੈਡੀ ਜੀ ਦੇ ਕੁੱਟ ਕਿੰਨੀ ਕੁ ਪਈ ਆ?
ਡੈਡੀ ਬਾਈ ਕੁੱਟ ਹੁਣ ਵੀ ਪੈਂਦੀ, ਉਹਨੇ ਆਹ ਕੰਮ ਦੇਖ ਲਿਆ, ਕੁੱਟ ਹੁਣ ਵੀ ਪੈਣੀ ਆ ਵੀ ਕੀ ਕਰੀ ਜਾਣਾ ਤੂੰ ਮੈਂ ਮੂਹਰੇ।
ਉੱਪਰੋਂ ਸਨੈਪਚੈਟ ਵੈਰੀਫਾਈਡ।
ਵੈਰੀਫਾਈਡ ਆ ਬਾਈ ਸਨੈਪਚੈਟ।
ਇਹ ਤੇ ਕੰਮ ਹੁਣ ਬਣ ਗਿਆ, ਸ਼ਾਮੀ ਕੁੱਟ ਪਈ।
ਰਾਤ ਨੂੰ ਨੀਂਦ ਹੀ ਨਹੀਂ ਆਉਂਦੀ, ਸਨੈਪਚੈਟ ਦੇਖੀ ਤਾਰਾ ਹੈਗਾ।
ਇਹ ਕਿਤੇ ਤਾਰਾ ਉੱਡ ਤੇ ਨਹੀਂ ਗਿਆ?
ਨਹੀਂ, ਹੁਣ ਨਹੀਂ ਉੱਡਦਾ ਬਾਈ, ਹੁਣ ਨਹੀਂ ਉੱਡਣ ਦਿੰਦੇ।
ਕਿੱਦਾਂ ਕਰਾਈ ਫਿਰ ਸਨੈਪਚੈਟ ਤੇ ਪੈਸੇ ਦੇ ਕੇ?
ਬਾਈ ਆਪੀ ਪੈਸੇ ਯਾਰ, ਪੈਸੇ ਤਾਂ ਚਾਹ ਪੀਣ ਨੂੰ ਨਹੀਂ ਹੁੰਦੇ ਸਾਡੇ ਕੋਲੇ, ਅਸੀਂ ਹੁਣ ਪੈਸੇ ਸਨੈਪਚੈਟ ਤੇ ਕਰਾ।
ਦਿਨ ਦੀਆਂ ਡੇਢ ਡੇਢ ਸੌ ਸਨੈਪਚੈਟਾਂ ਪਾਈਆਂ, ਫੇਰ ਕਿਤੇ ਜਾ ਕੇ ਸਨੈਪਚੈਟ ਵੈਰੀਫਾਈ ਹੋਈ ਆ। ਐ ਥੋੜੀ ਨਾ ਹੁੰਦੀ ਆ।
ਹੁਣ ਮੁੜਿਆ, ਮਿਹਨਤ ਦਾ ਮੁੱਲ ਹੁਣ ਮੁੜਿਆ ਮੁੰਡੇ ਦਾ, ਤਾਰਾ ਆ ਗਿਆ ਹੁਣ ਸਨੈਪਚੈਟ ਤੇ। ਹੁਣ ਤਾਰੇ ਉੱਡਦੇ ਨਹੀਂ ਹੈਗੇ, ਤਾਰੇ ਪੱਕੇ ਜੜਤੇ ਹੁਣ ਮੁੰਡੇ ਨੇ।
ਪਿੰਡ ਦੇ ਵਿੱਚ ਰਹਿਣਾ ਪਸੰਦ ਆ ਕਿ ਸ਼ਹਿਰ ਦੇ ਵਿੱਚ ਰਹਿਣਾ ਪਸੰਦ ਆ?
ਪਿੰਡ ਚ ਬਈ, ਪਿੰਡ ਵਧੀਆ।
ਪਿੰਡ 'ਚ ਹੀ ਬਾਈ, ਪਿੰਡ।
ਖੇਤ 'ਚ।
ਇਹਨਾਂ ਦੇ
ਖੇਤਾਂ ਦੇ ਵਿੱਚ ਘਰ ਹੈਗਾ?
ਹਾਂ, ਹੈਗੇ ਆ।
ਪਾਇਆ ਹੋਇਆ ਤੁਸੀਂ, ਉਹਨਾਂ ਨੇ ਤਾਂ ਹੀ ਸੋਚ ਕੇ ਗਏ।
ਤਾਂ ਹੀ ਖੇਤਾਂ 'ਚ ਹੀ ਰਹਿੰਦੇ ਆ ਬਾਈ।
ਅੱਛਾ ਬਈ ਵੀਰੇ, ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ, ਯਾਰੀ ਦੋਸਤੀ ਯਾਰ ਕਿੰਨਾ ਕੁ ਮਾਇਨੇ ਰੱਖਦੀ ਹੈ ਇੱਕ ਬੰਦੇ ਵਾਸਤੇ?
ਪੂਰੀ ਮੈਨੇ ਰੱਖਦੀ ਆ ਬਾਈ। ਹੁਣ ਅਸੀਂ ਇਕੱਠੇ ਹੀ ਰਹਿੰਦੇ ਹਾਂ ਸਾਰੇ, ਕਲਾਸ ਵੀ ਇਕੱਠੇ ਨੇ ਲਾਉਣੀ, ਖਾਣਾ ਪੀਣਾ ਵੀ ਇਕੱਠੇ ਨੇ, ਆਹ ਕੰਮ ਵੀ ਅਸੀਂ ਇਕੱਠੇ ਕਰ ਰਹੇ ਹਾਂ ਤੁਹਾਡੇ ਵਾਲਾ, ਇਸ ਤੋਂ ਬਾਅਦ ਗੇੜਾ ਗੂੜਾ ਕੱਢਣੇ ਉਹ ਵੀ ਇਕੱਠੀ।
ਵੀਰੇ, ਇੱਕ ਗੱਲ ਹੋਰ ਸੀਗੀ, ਅਹ, ਕਿਤੇ ਕੁੱਟ ਪਈ ਹੈ ਕਿਤੇ?
ਨਾ।
ਇਹ ਕੁੱਟ ਵਾਲੇ ਕੰਮ ਹੀ ਨਹੀਂ ਕੀਤੇ ਬਈ।
ਕਲੋਲ ਹੋਈ ਹੈ ਕਦੇ?
ਨਹੀਂ ਨਹੀਂ, ਉਹ ਤਾਂ ਅਸੀਂ ਬਹੁਤ ਭੋਰਦੇ ਆ ਬਾਈ।
ਅੱਛਾ
ਕੁੱਟ ਨਹੀਂ ਭੋਰੂਆਂ ਦਾ ਪੀਰ ਆ ਇਹ, ਭੋਰੂਆਂ ਦਾ ਪੀਰ ਆ ਇਹ।
ਕੁੱਟ ਨਹੀਂ ਪਈ ਕਦੇ, ਕੁੱਟ ਨਹੀਂ ਪਈ ਬਸ ਕਦੇ ਸਾਡੇ।
ਅੱਛਾ, ਤੁਹਾਨੂੰ ਇੱਕ ਸਵਾਲ, ਅਹ, ਕਦੇ ਤੇਲ ਮੁੱਕਿਆ?
ਤੇਲ ਤਾਂ ਮੁੱਕਾ ਹੀ ਰਹਿੰਦਾ।
ਤੇਲ ਨਾ ਬਾਈ, ਤੇਲ ਐਂ ਸਾਡਾ ਤਾਂ ਨਹੀਂ ਮੁੱਕਿਆ ਬਾਈ, ਫਿਰ ਕਦੇ ਉਵੇਂ ਤਾਂ ਨਹੀਂ ਮੁੱਕਿਆ।
ਮੋਟਰਸਾਈਕਲ ਦਾ ਕਹਿੰਦੇ ਨੇ
ਮੋਟਰਸਾਈਕਲ ਦੀ ਗੱਲ ਹੋ ਰਹੀ ਹੈ।
ਮੋਟਰਸਾਈਕਲ ਲਈ ਹਾਂ ਅਸੀਂ ਪਵਾਉਣੀ ਉਹਨਾਂ ਕਿ ਬਾਈ ਜਿੰਨਾ ਕਿ ਜਾਣਾ ਅਸੀਂ ਪੰਜਾਹਾਂ ਕਦੀ ਪਾਉਣੇ ਉਹਨਾਂ ਕਿ ਗੇੜੇ ਕੱਢ ਕੇ ਰੋਕ ਲਈਦਾ ਵੀ ਹੁਣ
ਮੋਟਰਸਾਈਕਲ ਦਾ ਹੀ ਕਹਿਣੇ।
ਤੀਹ ਤੀਹਾਂ ਦਾ ਪਵਾ ਕੇ ਤੇਲ।
ਮੁੱਕੂਗੇ ਇਦੂ ਬਾਅਦ।
ਨਾ ਉਨੱਤੀ ਦਾ ਪਾਉਣੇ ਹੁੰਦੇ ਆ, ਫਿਰ ਤੀਹ ਦਾ ਨਹੀਂ, ਫਿਰ ਉਨੱਤੀ ਦਾ,
ਹਾਂ, ਨੱਤੀਆਂ ਦਾ ਬਾਈ, ਤੀਹਾਂ ਦਾ ਯਾਰ ਕਹਿੰਦੇ ਪੰਪ ਵਾਲਿਆਂ ਨੇ ਸੈੱਟ ਕਰਕੇ ਰੱਖਿਆ ਹੁੰਦਾ, ਫਿਰ ਅਸੀਂ ਇੱਕ ਘੱਟ ਪਾਉਣੇ ਹੁੰਦੇ ਜਾਂ ਉਣੰਜਾ ਦਾ ਜਾਂ ਉਨੱਤੀਆਂ ਦਾ, ਉਨਤਾਲੀਆਂ ਦਾ ਐ ਪਾਉਣੇ ਹੁੰਦੇ।
ਫਿਰ ਉਨੱਤੀਆਂ ਦਾ।
ਵਧੀਆ ਲੱਗਿਆ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ। Out Route Gedi ਸ਼ੋਅ ਦਾ ਨਾਮ ਆ ਆਪਣੇ, ਇੱਕ ਵਾਰ ਅਨਾਉਂਸ ਕਰ ਦਿਓ ਵੀ ਸਾਰੇ ਜ਼ਰੂਰ ਦੇਖੋ।
ਹਾਂ ਬਾਈ, ਆਪਣਾ ਸ਼ੋਅ ਇਹਨਾਂ ਬਾਈਆਂ ਦਾ Out Route Gedi, ਸਾਰੇ ਜ਼ਰੂਰ ਦੇਖਿਆ ਕਰੋ, ਬਹੁਤ ਸੋਹਣਾ ਵਧੀਆ ਕੰਮ ਕਰਦੇ ਆ ਬਾਈ।
ਆਪਾਂ ਕਰਾਂਗੇ ਸਨੈਪਚੈਟ ਤੇ ਪ੍ਰਮੋਸ਼ਨ ਬਾਈ ਤੁਹਾਡਾ ਆਊਟ ਰੂਟ ਗੇੜੀ ਵਾਲਾ।
ਹੁਣੇ ਕਰ ਦਿਓ, ਹੁਣੇ ਕਰ ਦਿਓ। ਸਨੈਪ ਵੈਰੀਫਾਈਡ ਸਨੈਪਚੈਟ ਤੋਂ ਸਾਡੀ ਸਨੈਪ ਪੈਣ ਲੱਗੀ ਆ ਵੀਰੇ, ਆਹ ਦੇਖ।
ਹਾਂ ਹਾਂ ਬਾਈ, ਪਾਵਾਂਗੇ ਸਨੈਪ ਤੁਹਾਡੀ, ਨਾਲੇ ਆਊਟ ਰੋਡ ਸ਼ੋਅ ਇਹਨਾਂ ਦਾ ਜ਼ਰੂਰ ਦੇਖਿਓ ਬਾਈਆਂ ਦਾ।
ਅੱਛਾ, ਤੇ ਇੱਕ ਹੋਰ ਵੀਰੇ, Snapchat verified account Brock Sandhu, American Brock Sandhu, specially American, ਉੱਪਰੋਂ ਸਨੈਪਚੈਟ ਵੈਰੀਫਾਈਡ ਆ, ਕਰ ਲਓ ਸਾਰੇ।
American ਬਰੋਕ। ਹਾਂ ਹਾਂ ਕਰਿਓ ਬਾਈ, ਠੀਕ ਹੈ।
Thank you ਵੀਰੇ, thank you, thank you, thank you ਵੀਰੇ, thank you, thank you. ਆਓ ਜੀ, ਆਪਾਂ ਅੱਗੇ ਚੱਲਦੇ ਹਾਂ, ਕਰਦੇ ਹਾਂ ਗੱਲਾਂ ਬਾਤਾਂ ਹੋਰ ਵੀਰਾਂ ਦੇ ਨਾਲ। ਹਾਂਜੀ ਬਾਈ, ਕਿੱਦਾਂ?
ਵਧੀਆ ਵੀਰੇ, ਵਧੀਆ।
ਹਾਂ, ਹੋਰ ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਜਰ ਚੰਦ ਆ ਵੀਰੇ।
ਅੱਛਾ ਬਾਈ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਵੀਰੇ ਲੋਕਲ ਹੀ ਕਰਦੇ ਆ ਪਟਿਆਲੇ। ਤੇ ਕੰਮ ਆਪਣੀ ਸ਼ੋਪ ਹੈ ਵੀਰੇ ਅੰਦਰ, ਨੈਸ ਕੈਫੇ ਆਪਣੀ ਕੰਟੀਨ।
ਅੱਛਾ, ਕੰਮ ਕੀ ਕਰਦੇ ਹੋ ਬਾਈ? ਅੱਛਾ, ਪੈਸੇ ਪੂਸੇ ਵਾਲੇ ਬੰਦੇ ਹੋ।
ਹਾਂਜੀ। ਪੈਸੇ ਪੂਸੇ ਵਾਲਾ ਤਾਂ ਨਹੀਂ, ਠੀਕ ਹੀ ਆ, ਐਂ ਤਾਂ ਨਹੀਂ।
ਅੱਛਾ, ਹੋਰ ਬਾਈ, ਘਰਦਿਆਂ ਦੇ ਨਾਲ ਕਿੰਨਾ ਕੁ ਪਿਆਰ ਆ?
ਬੜਾ ਪਿਆਰ ਆ ਵੀਰੇ ਉਹਨਾਂ।
ਕੋਈ ਅਜਿਹਾ ਦੋਸਤ ਕੋਈ ਯਾਦ ਹੈਗਾ ਹੁਣ ਵੀ ਜਿਹੜਾ ਅੱਜ ਵੀ ਨਾਲ ਖੜਦਾ ਗਾ, ਪੱਕਾ ਦੋਸਤ?
ਹੈ ਬ- ਮਿਲਿਆ ਤਾਂ ਹੈ ਨਹੀਂ, ਪਰ ਹੈ ਇੱਕ, ਫੋਨ ਲਾ ਦੇ ਹਲੇ ਵੀ ਆ ਜਾਏ, ਜਾਨ ਦੇਣ ਨੂੰ ਹਾਜ਼ਰ ਹੈ।
ਜਾਣਦੇ ਨੂੰ ਹਾਜ਼ਰ ਹੈ।
ਹਾਂ ਹਾਂ।
ਥੋੜਾ ਜਿਹਾ ਨੀਚੇ ਆ ਜਾਓ, ਤੁਹਾਡਾ ਬੈਲੈਂਸ ਮੈਨੂੰ ਐ ਕਰਕੇ ਦੇਖਣਾ ਜਿਹਾ ਪੈ ਰਿਹਾ ਇੱਕ।
ਕੋਈ ਚੱਕਰ ਨਹੀਂ, ਕੋਈ ਚੱਕਰ, ਹਾਂਜੀ ਹਾਂਜੀ।
ਅੱਛਾ, ਬਾਈ ਨਾਲ ਵੀ ਗੱਲ ਕਰਦੇ। ਬਾਈ, ਕਿਵੇਂ, ਠੀਕ ਹੋ?
ਵਧੀਆ ਵੀਰੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਆਕਾਸ਼ਦੀਪ ਸਿੰਘ ਹੈ।
ਅੱਛਾ, ਕੀ ਸਟੱਡੀ ਕਰਦੇ ਹੋ ਬਾਈ?
ਹਾਂਜੀ। ਸਟੱਡੀ ਵੈਸੇ ਤਾਂ ਆਪਾਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਹਾਂ ਅਤੇ ਉਹ ਤੋਂ ਬਾਅਦ ਬਾਕੀ ਦੇਖਦੇ ਹਾਂ ਭਾਈ ਜੋ ਪਰਮਾਤਮਾ ਕਰੂਗਾ ਹੈ ਨੀ।
ਅੱਛਾ, ਹੂੰ ਤੇ ਬਿਲੋਂਗ ਕਿੱਥੋਂ ਕਰਦੇ ਹੋ ਤੁਸੀਂ?
ਅਤੇ ਬਿਲੋਂਗ ਆਪਣਾ ਵੀਰੇ ਘੁੰਗਰਾ ਪਿੰਡ ਆ, ਮੜੌਲੀ ਦੇ ਲਾਗੇ ਹੀ ਹੈ, ਹਰਪਾਲਪੁਰ ਮੜੌਲੀ ਦੇ, ਠੀਕ ਹੈ ਜੀ। ਅਤੇ ਆਪਾਂ ਚੌਦਾਂ ਕਿਲੋਮੀਟਰ ਪੈਂਦਾ ਆਪਾਂ ਨੂੰ ਇੱਥੋਂ, ਅਤੇ ਇੱਥੇ ਹੀ ਆਪਾਂ ਪੇਪਰ ਦੀ ਤਿਆਰੀ ਕਰਦੇ ਹਾਂ।
ਅੱਛਾ, ਪੇਪਰਾਂ ਦੀ ਤਿਆਰੀ ਕਰਦੇ ਹੋ। ਅੱਛਾ ਬਾਈ, ਖਰਚਾ ਫਿਰ ਕਿਵੇਂ ਨਿਕਲਦਾ ਗਾ, ਖਰਚਾ ਕਿਵੇਂ ਕੱਢਦੇ ਹੁੰਦੇ ਹੋ?
ਖਰਚਾ ਵੀਰੇ ਮਾੜਾ ਮੋਟਾ ਕੰਮ ਕਰ ਲਈਦਾ ਹੈ ਨੀ ਇੱਧਰ ਉੱਧਰ, ਐਂ ਕਰਕੇ ਆਪਣਾ ਹੈ ਨੀ ਮਾੜਾ ਮੋਟਾ ਖਰਚਾ ਚੱਲੀ ਜਾਂਦਾ। ਕਦ ਤੱਕ ਆਪਾਂ ਘਰ 'ਤੇ ਡਿਪੈਂਡ ਰਵਾਂਗੇ ਹੈ ਨੀ, ਇਹ ਚੱਲਦਾ। ਹੁਣ ਹੁਣ ਤੱਕ ਤਾਂ ਉਹਨਾਂ ਨੇ ਕੀਤਾ ਹੀ ਹੈ ਹੈ ਨੀ, ਅਤੇ ਬਾਕੀ ਯਾਰ ਸੋ ਸੋਚਣਾ ਬਣਦਾ ਵੀਰੇ।
ਅੱਛਾ, ਸੰਗ ਸ਼ਰਮ ਤੇ ਨਹੀਂ ਹੈਗੀ ਕਿਤੇ?
ਹਾਂ
ਪੰਜਾਬ ਦੇ ਮੁੰਡੇ ਹੁੰਦੇ ਨੇ ਜਿਹੜੇ, ਪੰਜਾਬ ਵਾਲੇ ਇਦਾਂ ਕਹਿ ਦਿੰਦੇ ਨੇ ਵੀ ਯਾਰ ਇੱਥੇ ਰਹਿ ਕੇ ਆਹ ਕੰਮ ਕਰਾਂਗੇ, ਸੰਗ ਆਏਗੀ ਇੱਕ।
ਵੀਰੇ ਯਾਰ ਦੇਖ, ਮੇਰੀ ਸੋਚਣੀ ਦੇ ਮੁਤਾਬਕ ਤਾਂ ਇਹ ਚੀਜ਼ ਹੈ ਵੀ ਦੇਖੋ ਕੰਮ ਕਾਰ ਤਾਂ ਦੇਖੋ ਕਰਨਾ ਹੀ ਹੈ, ਚਾਹੇ ਬੰਦਾ ਬਾਹਰ ਜਾ ਰਿਹਾ ਚਾਹੇ ਇੱਥੇ ਹੈ, ਕੰਮ ਤਾਂ ਉੱਥੇ ਵੀ ਉਹੀ ਕਰਨਾ ਜਿਹੜਾ ਆਪਾਂ ਇੱਥੇ ਕਰ ਰਹੇ ਹਾਂ ਨੀ। ਸੰਗ ਸ਼ਰਮ ਕਿਸੇ ਕੰਮ ਦੀ ਨਹੀਂ ਹੈਗੀ।
ਅੱਛਾ, ਯਾਰ ਬੇਲੀ ਜਿਹੜੇ ਬਾਹਰ ਗਏ ਨੇ, ਯਾਦ ਆਉਂਦੇ ਨੇ?
ਹਾਂ ਵੀਰੇ ਬਹੁਤ ਹੁਣ ਵੀ ਸਗੋਂ ਹੁਣ ਦੋ ਚਾਰ ਮਿੰਟ ਪਹਿਲਾਂ ਬਾਈ ਦਾ ਮੈਸੇਜ ਆ ਕੇ ਹਟਿਆ ਤੇ ਹਾਲ ਚਾਲ ਪੁੱਛ ਰਿਹਾ ਸੀ ਹੈ ਨੀ, ਕਹਿੰਦਾ ਯਾਰ ਕਾਲਜ ਟਾਈਮ ਬਹੁਤ ਮਿਲਦੇ ਹੁੰਦੇ ਸੀ ਹਨੀ, ਹੁਣ ਬਹੁਤ ਥੋੜ੍ਹਾ ਜਿਹਾ ਹੋ ਗਿਆ ਜੋ ਕੁਛ।
ਅੱਛਾ, ਇੱਕ ਮਿੰਟ, ਮੈਂ ਤੁਹਾਨੂੰ ਬਾਈ ਦੇ ਮਿਲਿਆ ਮੈਨੂੰ। ਬਾਈ, ਇਹ ਪਿਆਰ ਹੋਇਆ ਫਿਰ ਕਦੇ?
ਪਿਆਰ ਤਾਂ ਹੋਇਆ ਵੀਰੇ ਯਾਰ, ਪਿਆਰ ਤਾਂ ਹੋਇਆ ਕਿਆ।
ਹੈਗੇ ਨੇ ਨਾਲ, ਹੈਗੇ ਨੇ ਫਿਰ?
ਨਾ ਨਾ, ਹੁਣ ਨਾਲ ਨਹੀਂ, ਪਹਿਲਾਂ ਹੋਇਆ ਸੀ, ਹੁਣ ਤਾਂ ਛੱਡ ਤਾਂ ਕਾਫੀ ਟਾਈਮ ਹੋ ਗਿਆ, ਸਾਲ ਕੁ ਹੋ ਗਿਆ, ਹੁਣ ਤਾਂ ਇਕੱਲੇ ਹੀ ਆ।
ਅੱਛਾ, ਕਿੰਨਾ ਕੁ ਪਿਆਰ ਕੀਤਾ ਸੀਗਾ?
ਹਾਂਜੀ ਹਾਂਜੀ। ਪਿਆਰ ਤਾਂ ਕੀਤਾ ਬੜਾ, ਜਿਹਨੂੰ ਕੀਤਾ ਉਹ ਸਮਝਿਆ ਨਹੀਂ ਉਹਨੇ ਪਿਆਰ, ਬਸ ਕੀਤਾ ਤਾਂ ਦਿਲੋਂ ਕੀਤਾ ਸੀ, ਉਹ ਚੱਲ ਗਏ ਹੋਰ ਕਿਸੇ ਨਾਲ।
ਅੱਛਾ, ਉਸ ਤੋਂ ਬਾਅਦ ਫਿਰ ਯਾਰੀ ਨਹੀਂ ਲਾਈ ਕਦੇ?
ਹੁਣ ਤਾਂ ਬਸ ਇਕੱਲੇ ਹੀ ਠੀਕ ਆ। ਯਾਰ ਹੀ ਕਿੱਥੇ ਨਹੀਂ, ਹੁਣ ਆਪਣਾ ਕੰਮ ਤੇ ਆਣਾ, ਘਰੇ ਰਹਿਣਾ, ਖਾਣਾ ਪੀਣਾ, ਘੁੰਮਣਾ ਇਕੱਲਾ, ਬਸ ਉਹੀ ਹੈ ਜ਼ਿੰਦਗੀ ਦੇ ਨਜ਼ਾਰੇ।
ਸੇਮ ਕੁਐਸਚਨ ਬਾਈ ਤੁਹਾਨੂੰ ਮੇਰਾ, ਅਹ, ਪਿਆਰ ਹੋਇਆ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀਰੇ। ਬਾਕੀ ਥੋੜ੍ਹਾ ਜਿਹਾ ਮੈਂ ਆਪਣੇ ਮਾਪਿਆਂ ਕਨੀ ਦੇਖਦੇ ਹੋਏ ਹੈ ਨੀ, ਥੋੜ੍ਹੀ ਤਿਆਰੀ ਉੱਧਰ ਵਾਲੀ ਚੱਲਦੀ ਹੈ ਆਪਣੀ।
ਅੱਛਾ, ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਚੱਲਦੀ ਹੈ। ਵਾਹਿਗੁਰੂ ਮਿਹਰ ਰੱਖੇ ਤੁਹਾਨੂੰ ਪਹਿਲਾਂ ਤੇ। ਅੱਛਾ ਬਾਈ, ਕੁੜੀ ਜੇ ਕਦੇ ਫਿਊਚਰ ਦੇ ਵਿੱਚ ਵਾਈਫ ਬਣਾਉਣੀ ਆ, ਕਿਹੋ ਜਿਹੀ ਚਾਹੋਗੇ ਤੁਸੀਂ ਵੀ ਇਦਾਂ ਦੀ ਸੋਹਣੀ ਲੱਗੇਗੀ ਮੇਰੇ ਨਾਲ?
ਯਾਰ ਇਹ ਸਵਾਲ ਤਾਂ ਤੁਸੀਂ ਬਹੁਤ ਨਹੀਂ ਵੀਰੇ, ਹਜੇ ਤਾਂ ਕੋਈ ਕੁਛ ਹੈ ਨਹੀਂ। ਬਾਕੀ ਆਪਣਾ ਫੋਕਸ ਆਪਣਾ ਥੋੜ੍ਹਾ ਜਿਹਾ ਪੇਪਰਾਂ ਵੱਲ ਹੀ ਹੈ।
ਤੁਸੀਂ ਆਪਦੀ ਵਾਈਫ ਦੇ ਵਿੱਚ ਕੀ ਕੀ ਕੁਆਲਿਟੀਜ਼ ਦੇਖਣਾ ਚਾਹੋਗੇ?
ਉਹ ਤਾਂ ਵੀਰੇ ਵਿਆਹ ਤੋਂ ਬਾਅਦ ਹੀ ਸੋਚਾਂ ਕਿਹੜੀ ਕਿਹੜੀ ਕੁਆਲਿਟੀ। ਉਹ ਉਹ ਤਾਂ ਬਸ ਘਰ ਦੇ ਆਪਣੇ ਨਾਲੋਂ ਮਾਂ ਪਿਓ ਦਾ ਖਿਆਲ ਰੱਖੇ ਵਧੀਆ ਨਾ, ਸਾਡੇ ਨਾਲੋਂ ਵੱਧ ਕੇ ਸਾਡੇ ਮਾਂ ਪਿਓ ਦਾ ਸਤਿਕਾਰ ਕਰੇ, ਬਸ ਉਹੀ ਚਾਹੁੰਦੇ।
ਲਵ ਮੈਰਿਜ ਕਰੋਗੇ ਪ੍ਰੈਫਰ ਕਿ ਅਰੇਂਜ ਮੈਰਿਜ?
ਹੁਣ ਦੇਖੀਏ ਰੱਬ ਨੇ ਕੀ ਲਿਖੀ ਆਣਾ, ਉਹੀ ਕਰਾਂਗੇ।
ਵੀਰੇ ਸਿੱਧੀ ਜਿਹੀ ਗੱਲ ਤਾਂ ਇਹ ਹੈ ਵੀ ਆਪਾਂ ਲਵ ਤਾਂ ਨੋਟ ਅਰੇਂਜਮੈਂਟ, ਠੀਕ ਹੈ, ਆਪਣਾ ਕ- ਜੋ ਆਪਣੇ ਘਰ ਦੇ ਸਹੀ ਕਿਆ ਸਹੀ ਸੋਚਦੇ ਆ ਆਪਣੇ ਬਾਰੇ ਯਾ
ਅੱਛਾ, ਜਿਹੜੀ ਬੇਬੇ ਨੂੰ ਪਸੰਦ ਆਈ
ਉਹੀ ਰੱਖ ਲਓ,
ਜੱਟ ਦਾ ਤੇ ਉਹਦੇ ਨਾਲ ਹੈ ਵਿਆਹ ਹੋਊਗਾ।
ਵਿਆਹ ਹੋਊਗਾ। ਸਹੀ ਗੱਲ ਹੈ ਵੀਰੇ।
ਅੱਛਾ, ਫਿਰ ਵੀ ਇੱਕ ਕੋਈ ਹੁੰਦੀ ਹੈ ਨਾ ਬੰਦੇ ਦੀ ਪਸੰਦ, ਕੋਈ ਕਟਰੀਨਾ ਕੈਫ, ਕੋਈ ਦੀਪਿਕਾ ਪਾਦੂਕੋਣ, ਕਰੀਨਾ ਕਪੂਰ ਕੋਈ?
ਨਹੀਂ ਯਾਰ ਵੀਰੇ, ਅਹ ਜਦੋਂ ਤੱਕ ਹੁਣ ਮੈਂ ਦੇਖਿਆ ਹੀ ਹੈ ਨੀ, ਲਵ ਮੈਰਿਜ ਦੇ ਵਿੱਚ ਥੋੜ੍ਹੇ ਬਖੇੜੇ ਹੀ ਖੜੇ ਹੋਏ ਆ ਜ਼ਿਆਦਾਤਰ ਤਾਂ ਹੈ ਨੀ।
ਅੱਛਾ
ਬਾਕੀ ਯਾਰ ਥੋੜ੍ਹੇ ਜੇ ਆਪਾਂ ਘਰਦਿਆਂ ਬਾਰੇ ਸੋਚ ਕੇ ਚੱਲੀਏ ਤਾਂ ਜ਼ਿਆਦਾ ਬੈਟਰ ਹੈ।
ਅੱਛਾ, ਸਕੂਲ ਟਾਈਮ ਦੀ ਕੋਈ ਇਦਾਂ ਦੀ ਸ਼ਰਾਰਤ ਚੇਤੇ ਹੋਵੇ ਬਈ, ਜਿਹਨੂੰ ਸ- ਅੱਜ ਵੀ ਯਾਦ ਕਰਕੇ ਨਾ ਹੱਸਦੇ ਹੋਵੋਗੇ ਵੀ ਯਾਰ ਉਦੋਂ ਕੁੱਟ ਪਈ ਸੀ ਪਰ ਸਵਾਦ ਬੜਾ ਆਇਆ ਸੀਗਾ?
ਵੀਰੇ ਬਸ ਇਹ ਇਹ ਗੱਲ ਇੱਦਾਂ ਹੋਈ ਸੀ ਵੀ ਹੈ ਨੀ, ਉਸ ਟਾਈਮ ਨਾ ਮੈਂ ਥੋੜ੍ਹੀ ਜਿਹੀ ਮੇਰੀ ਕਾਪੀ ਜ਼ਿਆਦਾ ਹੋ ਗਈ ਸੀਗੀ ਵੀ ਹੈ ਨੀ, ਚੈੱਕ ਹੋਣ ਤੋਂ ਥੋੜ੍ਹੀ ਜਿਹੀ ਜ਼ਿਆਦਾ ਰਹਿ ਗਈ ਸੀ ਹੈ ਨੀ। ਪਰ ਉਹ ਮੈਂ ਨਾ ਸਾਈਨ ਆਪਣੇ ਆਪ ਹੀ ਕਰ ਲਈ ਸੀ ਸਰ ਦੇ, ਅਤੇ ਉਹ ਤੋਂ ਬਾਅਦ ਸਰ ਨੇ ਪ ਪਛਾਣ ਲਿਆ, ਅਤੇ ਉਹ ਤੋਂ ਬਾਅਦ ਕੁੱਟ ਇੰਨੀ ਪਈ ਨਾ, ਇੰਨੇ ਜ਼ਿਆਦਾ ਪਈ, ਸਾਰੇ ਸਾਰੇ ਹੱਸਣ ਮੇਰੇ 'ਤੇ।
ਅੱਛਾ
ਫਿਰ ਉਹ ਤੋਂ ਬਾਅਦ ਉਹ ਦੇਖ ਆਪਣਾ ਸੋਚ ਕੇ ਬਹੁਤ ਹਾਸਾ ਆਉਂਦਾ ਇਸ ਚੀਜ਼ ਦਾ।
ਅੱਛਾ ਅੱਛਾ ਬਾਈ, ਇਹ ਤੁਸੀਂ ਸਕੂਲ ਪੜ੍ਹੇ ਹੋ? ਮੈਨੂੰ ਦੱਸੋ ਪਹਿਲਾਂ ਤੇ।
ਹਾਂ ਵੀਰੇ, ਪਲੱਸ ਟੂ ਕਰਤੀ ਚਾਰ ਸਾਲ ਪਹਿਲਾਂ, ਪਲੱਸ ਟੂ ਪਾਸ ਆਊਟ ਕੀਤਾ।
ਅੱਛਾ, ਹੋ ਗਈ, ਪਾਸ ਹੋ ਗਈ। ਅ, ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ ਪਹਿਲਾਂ ਤੇ ਉਦੋਂ ਨਾ ਅ, ਅਸੀਂ ਸਕੂਲ ਦੀਆਂ ਨਾ ਕਦੇ ਕਦੇ ਕੰਧਾਂ ਟੱਪਦੇ ਹੁੰਦੇ ਸੀਗੇ।
ਉਹ ਤਾਂ ਬੜਾ ਕੀਤਾ ਸੀ ਵੀ ਬੰਕ ਜੀ ਸਕੂਲ ਟਾਈਮ ਤਾਂ, ਬੜੀਆਂ ਕੰਧਾਂ ਟੱਪੀਆਂ ਨੇ, ਸਕੂਲੋਂ ਭੱਜੇ ਆ, ਬੜਾ ਕੁਝ ਕੀਤਾ ਉਹ ਤਾਂ।
ਅੱਛਾ, ਟੱਪਿਓ ਫਿਰ ਕੰਧਾਂ?
ਹਾਂਜੀ, ਉਹ ਤਾਂ ਬੜੀਆਂ ਟੱਪੀਆਂ ਨੇ ਬੜੀ ਵਾਰ।
ਕੁੱਟ ਪਈ ਆ? ਕੁੱਟ ਪਈ ਆ?
ਮਹੀਨੇ 'ਚ ਤਾਂ ਕੁੱਟ ਤਾਂ ਸਕੂਲ 'ਚ ਵੀਰੇ ਆਪਾਂ ਹੀ ਆ ਟੋਪ ਨੰਬਰ ਤੇ ਜਿਹੜੇ ਕੁੱਟ ਖਾਣ ਵਾਲੇ ਸੀ।
ਕੁੱਟ ਬੈਕ ਬੈਂਚਰ ਔਰ ਫਸਟ ਬੈਂਚਰ?
ਬੜੀ ਖਾਧੀ। ਬੈਕ ਬੈਂਚਰ ਆ ਵੀਰੇ ਸਿੱਧੇ। ਹਾਂਜੀ ਹਾਂਜੀ।
ਕਿਹੜੇ ਸਰ ਤੋਂ ਜ਼ਿਆਦਾ ਕੁੱਟ ਪਈ ਹੈ, ਕਹਿ ਦਿਓ ਅੱਜ।
ਰਣਜੀਤ ਸਰ ਤੋਂ ਬੜੀ ਕੁੱਟ ਪਈ ਹੈ ਜੀ, ਹਲੇ ਵੀ ਯਾਦ ਨੇ। ਉਹ ਸਾਡੇ ਲਈ ਭਲਾ ਵੀ ਸੋਚਦੇ ਸੀ ਹਨਾ ਜੀ, ਸਾਡੇ ਲਈ ਵਧੀ- ਪਿਆਰ ਵੀ ਕਰਦੇ ਸੀ, ਮਤਲਬ ਸਾਨੂੰ ਸਮਝਾਉਂਦੇ ਸੀ, ਆਪਾਂ ਸਮਝਦੇ ਨਹੀਂ ਸੀ ਉਸ ਟਾਈਮ, ਨੌਲੇਜ ਨਹੀਂ ਹੁੰਦੀ ਸੀ। ਹੁਣ ਆ ਕੇ ਸਮਝ ਆ ਰਹੀ ਹੈ। ਤੇ ਉਸ ਟਾਈਮ ਮਾਰਦੇ, ਸਾਡੇ ਲਈ ਮਾਰਦੇ ਸੀ, ਪਰ ਬੜੀ ਮਾਰ ਖਾਧੀ ਹੈ।
ਸ਼ਰਾਰਤ ਦੱਸੋ ਕੋਈ ਇਦਾਂ ਦੀ ਸ਼ਰਾਰਤ ਜਿਹੜੀ ਤੁਸੀਂ ਸਾਡੇ ਨਾਲ ਕੈਮਰੇ 'ਚ ਸ਼ੇਅਰ ਕਰ ਸਕਦੇ ਹੋ।
ਸ਼ਰਾਰਤਾਂ ਵੀਰੇ ਬੜੀਆਂ ਕੀਤੀਆਂ, ਮੁੰਡਿਆਂ ਦੇ ਪਿੱਛੇ ਪੈਨ ਦੇਣਾ, ਬੜਾ ਕੁਛ ਕੀਤਾ ਜ਼ਿੰਦਗੀ 'ਚ ਤਾਂ। ਆਹ ਬੜੇ ਮਲੰਗ ਕੰਮ ਕੀਤੇ ਨੇ ਵੀਰੇ। ਟਾਇਲਟ ਜਾ ਕੇ ਪੈਪਾਂ ਤੋੜ ਦੇਣੀਆਂ, ਕਦੀ ਕੀ ਕਰ ਦੇਣਾ, ਕਦੀ ਕੀ ਕਰ ਦੇਣਾ।
ਅੱਛਾ, ਸਕੂਲ ਦੇ ਜਦੋਂ ਐਗਜ਼ਾਮਸ ਹੁੰਦੇ ਸੀਗੇ, ਪਰਚੀਆਂ ਲੈ ਕੇ ਗਏ ਹੋਗੇ ਤੇ ਬਣਾ ਕੇ?
ਹਾਂਜੀ ਹਾਂਜੀ। ਪਰਚੀ ਤਾਂ ਨਹੀਂ, ਅੱਗੇ ਆਪਣੇ ਹੁਸ਼ਿਆਰ ਮੁੰਡਾ ਸੀ, ਉਹਨੂੰ ਕਹਿ ਦਿੰਦੇ ਸੀ ਐਗਜ਼ਾਮ ਕਰਾਉਣਾ ਕਰਾ ਦੇ, ਨਹੀਂ ਤਾਂ ਤੈਨੂੰ ਬਾਹਰ ਜਾ ਕੇ ਕੁੱਟ ਦੇਣਾ। ਉਹਨੇ ਕਰਾ ਦੇਣਾ ਸੀ ਐਗਜ਼ਾਮ ਆ, ਬਸ ਇੰਨਾ ਹੀ।
ਤੁਸੀਂ ਟੌਪਰ ਹੋ, ਤੁਸੀਂ ਤਾਂ ਨਹੀਂ ਕਦੇ ਪਰਚੀਆਂ ਲੈ ਕੇ ਗਏ?
ਪਰਚੀਆਂ ਵੀਰੇ ਐ ਨਹੀਂ ਹੁੰਦਾ ਹੈਗਾ ਵੀ ਬੰਦਾ ਟੋਪ ਹੁੰਦਾ ਹੈ ਨਹੀਂ ਵੀ ਅ, ਕੋਈ ਇਹੋ ਜਿਹੀ ਸ਼ਰਾਰਤ ਨਹੀਂ ਕਰਦਾ। ਹਾਂ ਅ, ਕਰੀ ਹੈ ਵੀਰੇ, ਐਦਾਂ ਦੀ ਕੋਈ ਗੱਲ ਨਹੀਂ। Yes yes.
ਕਿੱਦਾਂ ਇਹ ਨਕਲ ਮਾਰਨ ਦਾ ਕੋਈ ਸਟਾਈਲ ਹੈ, ਅਨੋਖਾ ਜਿਹਾ ਸਟਾਈਲ ਹੋਵੇ?
ਇਹ ਸਿੱਧੀ ਜਿਹੀ ਗੱਲ ਤਾਂ ਇਹ ਹੈ ਵੀਰੇ, ਪਰ ਥੋੜ੍ਹਾ ਜਿਹਾ ਅ, ਜਿਹੜਾ ਬੰਦਾ ਅ, ਆਪਣਾ ਤਿਆਰੀ ਕਰਨ ਵਾਲਾ ਹੁੰਦਾ ਥੋੜ੍ਹਾ ਡਰਦਾ ਪਰਚੀ ਚਲਾਉਣ ਤੋਂ, ਹੈ ਨੀ। ਪਰ ਹਾਂ ਥੋੜ੍ਹਾ ਜਿਹਾ ਅ, ਮੇਰੇ ਨੇੜੇ ਜਦੋਂ ਮੈਂ ਮੈਂ ਆਪਣਾ ਪਰਚੀ ਖੋਲ੍ਹੀ ਹੋਈ ਸੀ, ਅ, ਸਾਰਾ ਆ ਗਿਆ ਅਤੇ ਉਹ ਤੋਂ ਬਾਅਦ ਘਬਰਾ ਕੇ ਇੱਕਦਮ ਪਰਚੀ ਥੱਲੇ ਡਿੱਗੀ, ਉਹ ਤੋਂ ਬਾਅਦ ਪੈਰ ਥੱਲੇ ਦੱਬ ਲਈ ਤੇ ਨਾ ਫਿਰ ਉਹ ਤੋਂ ਬਾਅਦ ਛੱਡਤੀ ਨਹੀਂ।
ਮੈਨੂੰ ਯਾਦ ਆ ਜਦੋਂ ਮੈਂ ਪਹਿਲੀ ਵਾਰ ਨਾ ਪੰਜਵੀਂ ਕਲਾਸ ਦੇ ਵਿੱਚ ਸੀਗਾ ਤੇ ਮੈਨੂੰ ਕਿਸੇ ਨੇ ਕਹਿ ਦਿੱਤਾ ਵੀ ਯਾਰ ਆਹ ਅੰਗਰੇਜ਼ੀ ਦਾ ਕੁਐਸਚਨ ਆ, ਇੰਗਲਿਸ਼ ਦੇ ਵਿੱਚ ਆਇਆ ਮੈਂ ਠੀਕ ਠਾਕ ਹੀ, ਤੇ ਮੈਂ ਨਾ ਪਰਚੀ ਇੱਕ ਫਿਲ ਇਨ ਦੇ ਬਲੈਂਕਸ ਨਹੀਂ ਹੁੰਦੀ, ਫਿਲ ਇਨ ਦੀ ਬਲੈਂਕਸ ਦੀ ਲੈ ਕੇ ਗਿਆ ਸੀਗਾ ਤੇ ਮੈਂ ਪਹਿਲੀ ਵਾਰ ਦੇ ਵਿੱਚ ਹੀ ਫਸ ਗਿਆ ਸੀਗਾ। ਮੈਡਮ ਨੇ ਕੁੱਟਿਆ ਬਾਹਲਾ ਮੈਨੂੰ, ਮੈਂ ਨਹੀਂ ਫਿਰ ਕਦੇ ਮੁੜ ਕੇ ਪਰਚੀ ਲੈ ਕੇ ਗਿਆ। ਮੈਂ ਕਿਹਾ ਨਾ ਵੀ ਭਰਾਵਾ, ਸੱਠ ਪੈਂਹਠ ਦੇ ਵਿੱਚ ਜਰ ਜੂ ਕੰਮ, ਪਰਚੀ ਨਹੀਂ ਲੈ ਕੇ ਜਾਣੀ।
ਪਰਚੀ ਨਹੀਂ ਲੈ ਕੇ ਜਾਣੀ ਹੈਗੀ, ਸਹੀ ਗੱਲ ਹੈ ਵੀਰੇ। ਯੈਸ।
ਅੱਛਾ, ਯਾਰੀ ਦੋਸਤੀ ਦਾ ਕੁਛ ਇੱਕ ਅਹਿਮ ਬਈ ਕਿੱਸਾ ਤੁਸੀਂ ਦੱਸ ਸਕਦੇ ਹੋ? ਯਾਰੀ ਦੋਸਤੀ ਅਸਲ ਦੇ ਵਿੱਚ ਮੀਨਿੰਗ ਕੀ ਹੁੰਦੀ ਹੈ?
ਦੋਸਤੀ ਤਾਂ ਵੀਰੇ ਅਸਲ 'ਚ ਇਹ ਹੁੰਦੀ ਹੈ, ਜਿਹੜਾ ਬੰਦਾ ਤੁਹਾਡੇ ਨਾਲ ਖੜਦਾ ਨਾ ਮੌਕੇ ਔਖੇ ਟਾਈਮ, ਸੁੱਖ ਟਾਈਮ ਤੇ ਤਾਂ ਸਾਰੇ ਹੀ ਖੜਦੇ ਨੇ, ਜਿਹੜੇ ਦੁੱਖ ਵਾਲੇ ਟਾਈਮ ਤੁਹਾਡੇ ਖੜ ਗਿਆ, ਔਖੇ ਟਾਈਮ ਖੜ, ਉਹ ਸਭ ਤੋਂ ਵੱਧ ਕੇ ਯਾਰੀ ਹੈ ਵੀਰੇ ਜ਼ਿੰਦਗੀ 'ਚ। ਤੇ ਵੀਰੇ ਹੁਣ ਮਿਲਦੇ ਆਪਾਂ, ਚੱਲੇ।
ਅੱਛਾ, ਚੱਲਿਓ, ਲੇਟ ਹੋ ਰਹੇ ਹੋ ਪੈਸੇ ਕਮਾਉਣ ਦੇ ਵਾਸਤੇ।
ਓਕੇ ਓਕੇ। ਹਾਂਜੀ ਹਾਂਜੀ, ਪੈਸੇ ਕਮਾਉਣ ਦੇ ਵਾਸਤੇ।
ਗੇੜੀ, ਰੁਕ ਜਾ ਰੁਕ ਜਾ ਰੁਕ ਜਾ, ਸਾਡਾ ਸ਼ੋਅ ਚੱਲਦਾ Gedi route out route Gedi.
ਹਾਂਜੀ ਹਾਂਜੀ।
ਕਹਿ ਦੋ ਕਹਿ ਦੋ ਕਹਿ ਦੋ ਲੋਕਾਂ ਨੂੰ।
ਕੋਈ ਨਾ ਕੋਈ ਨਾ, ਸਬਸਕ੍ਰਾਈਬ ਕਰ ਦਾਂਗੇ। ਹੈਲੋ, ਸਬਸਕ੍ਰਾਈਬ ਕਰ ਦਿਓ ਇਹਨਾਂ ਦੇ ਚੈਨਲਾਂ ਨੂੰ ਤੇ ਵੀਰਿਆਂ ਨੂੰ ਸਪੋਰਟ ਕਰੋ ਤੇ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ ਹਮੇਸ਼ਾ ਪਰਮਾਤਮਾ।
ਧੰਨਵਾਦ ਧੰਨਵਾਦ।
ਲਵ you ਵੀਰੇ।
ਪੰਜਾਬ, ਪੰਜਾਬੀ, ਪੰਜਾਬੀਅਤ ਜਿੰਦਾਬਾਦ। ਅੱਗੇ ਪਿੱਛੇ ਸਫਾਈ ਰੱਖੋ ਤੇ ਸ਼ਰਾਰਤਾਂ ਘਟਾ ਦਿਓ ਹੁਣ।
ਤੇ ਹਮੇਸ਼ਾ ਜੀ ਉਹ ਸ਼ਰਾਰਤਾਂ ਘਟਾ ਦਿਓ, ਪੜ੍ਹਾਈ ਵੱਲ ਧਿਆਨ ਦਿਓ।
ਤੁਸੀਂ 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 ਅੱਛਾ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਮੈਂ ਤਾਂ ਦੇ ਹੀ ਰਿਹਾ ਜੀ ਵੀਰੇ।
ਤੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਆ, ਇੱਕ ਤੁਹਾਡੇ ਤੋਂ ਮੈਂ ਪੁੱਛਦਾ, ਨੌਜਵਾਨ ਆ ਜਿਹੜੇ ਅੱਜ ਕੱਲ੍ਹ ਦੇ ਯੂਥ ਆ, ਕਿਤੇ ਨਾ ਕਿਤੇ ਰਿਸ਼ਤਿਆਂ ਦੀ ਅਹਿਮੀਅਤ ਬਹੁਤ ਘੱਟ ਰਹੀ ਆ।
ਯਾਰ ਸਿੱਧੀ ਜਿਹੀ ਗੱਲ ਤਾਂ ਇਹ ਹੈ ਵੀਰੇ, ਹੁਣ ਜਦੋਂ ਆਪਾਂ ਅ, ਜੇ ਦੇਖਿਆ ਜਾਵੇ ਦੋ ਹਜ਼ਾਰ ਛੇ ਛੂ ਦੇ ਦੋ ਹਜ਼ਾਰ ਦੇ ਤਕਰੀਬਨ ਆਪਣੇ ਕੋਲ ਮੋਬਾਇਲ ਨਹੀਂ ਸੀਗੇ, ਹੈ ਨੀ। ਜੋ ਤੇ ਇਹ ਚੀਜ਼ਾਂ ਆ ਗਈਆਂ, ਉਹ ਤਾਂ ਬਸ ਆਪਣਾ ਖਿੰਡਣਾ ਸ਼ੁਰੂ ਹੋ ਗਿਆ ਨਹੀਂ, ਅਤੇ ਹੌਲੀ ਹੌਲੀ ਇਹ ਫਿਰ ਇਹ ਟੱਚ ਆ ਗਏ, ਫਿਰ ਉਹ ਤੋਂ ਹੋਰ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ। ਬ- ਜਿਹੜਾ ਬੱਚਾ ਹੈ ਨੀ, ਜ਼ਿਆਦਾ ਫੋਨਾਂ ਕਨੀ ਧਿਆਨ ਨਹੀਂ ਹੋ ਗਿਆ ਬੱਚਿਆਂ ਦਾ, ਇਹ ਚੀਜ਼ ਜ਼ਿਆਦਾ ਮੈਟਰ ਕਰਦੀ ਹੈ। ਬਾਕੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਵੀਰੇ, ਤੁਸੀਂ ਜ਼ਿਆਦਾ ਹੈ ਨੀ।
ਬਾਈ ਸਿੱਖੀ ਬਹੁਤ ਸੋਹਣੀ ਸਾਂਭ ਕੇ ਰੱਖੀ ਹੈ ਤੁਸੀਂ।
ਹਾਂ ਵੀਰੇ, ਬਸ।
ਤੁਹਾਡੇ ਕਰਕੇ ਹੀ ਹੈ ਵੀਰੇ।
ਅੱਛਾ।
ਯੈਸ।
ਬਹੁਤ ਵਧੀਆ ਬਈ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਆਪਦੇ ਨਾਲ ਦੇ ਯਾਰਾਂ ਬੇਲੀਆਂ ਜਾਂ ਕੁਝ ਹੋਰ ਦੋਸਤਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੀ ਯੂਥ ਨੂੰ ਪੰਜਾਬ ਦੇ ਬਾਰੇ, ਪੰਜਾਬੀ ਦੇ ਬਾਰੇ? ਪੰਜਾਬੀ ਮਾਂ ਬੋਲੀ ਕਾਫੀ ਬਾ- ਘੱਟ ਬੋਲਦੇ ਨੇ ਲੋਕ ਅੱਜ ਕੱਲ੍ਹ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀਰੇ ਵੀ ਆਪਣਾ ਜਿਹੜਾ ਵਿਰਸਾ ਸੰਭਾਲ ਕੇ ਰੱਖੋ ਹਨੀ, ਤੇ ਵੱਧ ਤੋਂ ਵੱਧ ਪੰਜਾਬੀ ਬੋਲੋ ਹਨੀ। ਜੇ ਆਪਾਂ ਕਿਸੇ ਸਟੇਟ 'ਚ ਜਾਂਦੇ ਹਾਂ, ਕਿਸੇ ਸਟੇਟ 'ਚ ਜਾਂਦੇ ਹਾਂ ਆਪਾਂ ਹਨੀ, ਉੱਥੇ ਜਾ ਕੇ ਆਪਾਂ ਉਹਨਾਂ ਦੀ ਲੈਂਗੁਏਜ ਬੋਲਣ ਲੱਗ ਜਾਂਦੇ ਹਾਂ। ਆਪਣੀ ਪੰਜਾਬੀ ਮੇਨ ਹੁੰਦੀ ਹੈ ਯਾਰ, ਇਹ ਕੋਈ ਸੰਗ ਥੋੜ੍ਹੀ ਹੈ। ਜੇ ਆਪਾਂ ਪੁਆਧੀ ਹਾਂ, ਪੁਆਧੀ ਬੋਲੋ ਯਾਰ ਹਨੀ, ਇੱਦਾਂ ਦੀ ਕੋਈ ਸੰਗ ਸ਼ਰਮ ਨਹੀਂ ਹੈਗੀ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਤੁਸੀਂ ਪੰਜਾਬ ਦਾ ਕਿਹੜਾ ਏਰੀਆ ਤੁਹਾਡਾ?
ਆਪਣਾ ਪੁਆਧੀ ਏਰੀਆ ਵੀਰੇ।
ਪੁਆਧੀ ਏਰੀਆ।
ਪੁਆਧੀ ਏਰੀਆ।
ਪੁਆਧ ਦੇ ਵਿੱਚ ਫਿਰ ਗੱਲ ਕਰੋ, ਸਿਖਾਓ ਅੱਜ ਸਾਨੂੰ ਪੁਆਧੀ ਥੋੜੀ ਜਿਹੀ।
ਬਾਕੀ ਵੀਰੇ ਕੋਈ ਗੱਲ ਨਹੀਂ, ਸਿਖਾਵਾਂਗੇ ਜ਼ਰੂਰ।
ਬੋਲ ਕਾ ਦਿਖਾਓ ਥੋੜੀ ਜਿਹੀ ਮਨ।
ਤੁਹਾਨੂੰ ਬੋਲ ਕੇ ਦਿਖਾਵਾਂ ਵੀਰੇ ਕੋਈ?
ਨੋਏ ਬੋਲਣਾ ਧਰਮਾ।
ਹਾਂ ਹਾਂ ਵੀਰੇ।
ਪੁਆਧ ਦੇ ਹੋ ਥਮ?
ਹਾਂ ਹਾਂ ਵੀਰੇ।
ਫਿਰ ਬੋਲ ਕਾ ਤੋਂ ਬਤਾ ਦੇ ਥੋੜੀ ਸੀ ਮਰਤੇ।
ਬਸ ਵੀਰੇ ਥੋੜਾ ਜਿਹਾ ਤੁਹਾਨੂੰ ਹੀ ਪਤਾ, ਕੋਈ ਚੱਕਰ ਨਹੀਂ ਹੈਗਾ। ਬਾਕੀ ਵੀਰੇ ਬਾਈ ਦਾ ਚੈਨਲ ਸ਼ੱਕਰਪਾਰਾ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ?
ਸ਼ੱਕਰਪਾਰਾ ਕਰ ਲਓ, ਸਬਸਕ੍ਰਾਈਬ ਨਹੀਂ ਕਿਸੇ ਨੇ ਕਰਨਾ। Thank you ਜੀ, thank ਯੂ ਵੀਰੇ, thank you.
okay ਵੀਰੇ, Okay, thank you ਵੀਰੇ।
ਆਓ ਜੀ, ਆਪਾਂ ਅੱਗੇ ਚੱਲਦੇ ਹਾਂ। ਹਾਂਜੀ, ਕਿੱਦਾਂ ਦਾ ਲੱਗਿਆ ਫਿਰ ਤੁਹਾਨੂੰ ਅੱਜ ਦਾ ਸ਼ੋਅ ਆਪਣਾ Out Route Gedi? ਜਰੂਰ ਦੱਸਿਓ ਯਾਰ ਕਮੈਂਟ ਬਾਕਸ ਦੇ ਵਿੱਚ, ਤੇ ਜੇ ਹੋ ਸਕੇ ਤੇ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਅੱਗੇ ਪਿੱਛੇ ਬੂਟੇ ਲਾਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਜਿੱਥੇ ਰਹੋ ਖੁਸ਼ ਰਹੋ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।